ਜੀ, ਇਹ ਇੱਕ ਨਾ ਮੰਨੇ ਜਾਣ ਵਾਲਾ ਸੱਚ ਹੈ ਕਿ ਕੁਝ ਬੱਚਿਆਂ ਦੀਆਂ ਅੱਖਾਂ ਤੇ ਪੱਟੀਆਂ ਬੰਨ੍ਹ ਕੇ ਬੱਚੇ ਨਾ ਸਿਰਫ ਰੰਗਾਂ ਦੀ ਪਛਾਣ ਕਰ ਸਕਦੇ ਹਨ, ਬੱਚੇ ਪੁਸਤਕ ਪੜ੍ਹ ਸਕਦੇ ਹਨ, ਨੋਟਾਂ ਦੀ ਪਛਾਣ ਦੇ ਨਾਲ ਅੱਖਾਂ ਤੇ ਪੱਟੀ ਬੰਨ੍ਹ ਕੇ ਤੁਹਾਡੇ ਨੋਟਾਂ ਦੇ ਨੰਬਰ ਤੱਕ ਦੱਸ ਸਕਦੇ ਹਨ। ਇਹ ਸਭ ਕੁਝ ਸੱਚ ਕਰ ਵਿਖਾਇਆ ਜ਼ਿਲ੍ਹਾ Fatehgarh Sahib ਦੇ ਪਿੰਡ ਜੱਲਾ ਦੇ ਸਰਕਾਰੀ ਹਾਈ ਸਕੂਲ ਦੇ ਅਧਿਆਪਕ ਅਮਨਦੀਪ ਸਰਵਨ ਨੇ। ਦਿਖਾਉਂਦੇ ਹਾਂ ਉਹਨਾਂ ਦਾ ਇੱਕ ਸ਼ੋਅ ਜੋ ਆਪ ਜੀ ਨੂੰ ਵੀ ਚੌਂਕਣ ਲਈ ਮਜਬੂਰ ਕਰ ਦੇਵੇਗਾ। ਵੇਖੋ ਪੂਰੀ ਵੀਡੀਓ ਤੇ ਜਾਣੋ ਆਖਰ ਕੀ ਹੈ ਕਰਿਸ਼ਮਾ। ਕੈਮਰਾਮੈਨ ਆਕਾਸ਼ਦੀਪ ਦੇ ਨਾਲ ChanderNagpal ਦੀ ਰਿਪੋਰਟ।
ਰਾਉਂਡ ਲੈਣਾ ਜਾਂ ਕਿੱਦਾਂ ਵੀ ਹੈ। ਅੱਛਾ ਸੁਣੋ ਮੇਰੀ ਗੱਲ, ਮੈਂ ਸਿਰਫ ਤੁਹਾਡੇ ਕੀ ਕਰਨਾ, ਹੈਂਡ ਰੇਜ਼ ਕਰਨਾ ਜਿਹੜੀ ਵੀ ਐਕਟੀਵਿਟੀ ਹੋਊਗੀ, ਠੀਕ ਹੈ? ਤੁਹਾਨੂੰ ਪੁੱਛੂੰਗਾ ਮੈਂ ਹੀ ਆ ਕੇ ਜੋ ਵੀ ਹੈ, ਰਾਈਟ? ਤੇ ਸਰ ਤੁਸੀਂ ਪਲੀਜ਼ ਇਹ ਆਪ ਨਹੀਂ ਬੰਨਣੀ ਪੱਟੀ, ਤੁਹਾਨੂੰ ਤਾਂ ਬੁਲਾਇਆ।
ਹਲਕੀ ਬੰਨਣੀ ਹੈ ਘੁੱਟ ਕੇ। ਜੇ ਤਾਂ ਤੈਨੂੰ ਦਿਖ ਜੂਗਾ।
ਸਾਰੀ ਹੈਲਪ ਕਰ ਦਿਓ ਇੱਕ ਵਾਰ ਥੋੜੀ ਥੋੜੀ। ਰਵਨੀਤ ਮੈਮ, ਮੈਂ ਤੇ ਬੰਦ ਦੋ, ਤੁਹਾਡੇ ਅੱਗੇ ਬੰਦ ਹੋ ਗਈ ਗੱਲ। ਸਰ ਉਹਨਾਂ ਨੂੰ ਟਾਈਮ ਲੱਗ ਜਾਣਾ ਆਪਣੇ ਕੋਲ, ਗਰਮੀ ਬਹੁਤ ਹੈ ਨਾ ਤਾਂ ਕਰਕੇ।
ਇਹ ਵੀਡੀਓ ਇਹਨੂੰ ਸਟਾਪ ਕਰ ਦੋ।
ਸਾਹਿਬਾਨ ਨੇ ਹੈਲਪ ਕੀਤੀ ਹੈ। ਹਾਂਜੀ ਬੱਚੇ, ਦਿਖਤਾ ਨਹੀਂ ਰਿਹਾ ਕੁਝ। ਔਰੇਂਜ ਤੇ ਰੈੱਡ ਦਾ ਕਨਫਲਿਕਟ ਹੈ। ਰੁਕੋ ਰੁਕੋ ਰੁਕੋ, ਔਰੇਂਜ ਤੇ ਰੈੱਡ ਦਾ। ਹਾਂਜੀ ਆ ਜਾਓ ਜੀ ਵਿੱਚ, ਕੋਈ ਗੱਲ ਨਹੀਂ। ਬੱਚਿਆਂ ਨੇ ਬਾਲਸ ਦਾ ਕਲਰ ਦੱਸਣਾ ਹੈ ਵੀ ਕਿਹੜੇ ਕਲਰ ਦੀ ਬਾਲ ਹੈ। ਹੱਥ ਖੜੇ ਕਰ ਲਏ ਪੁੱਤ, ਜਿਹੜੇ ਬੱਚੇ ਨੇ ਵੀ ਪਹਿਲਾਂ ਡਿਟੈਕਟ ਕਰ ਲਿਆ। ਹਾਂਜੀ ਗੁਰਲੀਨ, ਅ, ਗੁਰਲੀਨ।
Sir, yellow colour.
Very good ਬੇਟਾ, ਸ਼ਾਬਾਸ਼। ਸਿਮਰਨ।
Sir, red colour.
Very good. ਅੱਗੇ ਕੋਮਲ।
ਜੀ, ਗ੍ਰੀਨ ਕਲਰ।
ਕਿਹੜਾ ਕਲਰ ਹੈ?
ਜੀ, green.
Very good. Pawan. Yellow colour, very good. Ajit.
Sir, green colour.
Very good. Gurshan, good. ਇਧਰ ਕੌਣ ਹੈ? ਕਰੀਨਾ।
Sir, pink colour.
Very good ਬੇਟਾ, ਸ਼ਾਬਾਸ਼। ਸ਼ਮੀ। ਵੈਰੀ ਗੁੱਡ ਬੇਟਾ। ਨਵਦੀਪ।
Sir, pink colour.
ਖੁਸ਼ੀ।
Pink colour.
Nandini.
Sir, Totapuri colour.
Very good, ਸ਼ਾਬਾਸ਼।
ਮੈਂ ਤੁਹਾਨੂੰ ਦੁਬਾਰਾ ਬਾਉਲ ਦੇ ਰਿਹਾ। ਇੱਕ ਮਿੰਟ ਰੁਕੋ ਜਰਾ। ਠੀਕ ਹੈ, ਸੈਕਿੰਡ ਐਕਟੀਵਿਟੀ ਆ ਗਈ ਬੱਚਿਆਂ ਦੀ। ਇਹਨਾਂ ਨੇ ਦੋ ਚੀਜ਼ਾਂ ਇਕੱਠੀਆਂ ਫੜਾਈਆਂ ਇਹਨਾਂ ਨੂੰ ਔਰ ਇਹ ਇਕੱਠੀਆਂ ਹੀ ਡਿਟੈਕਟ ਕਰਨਗੇ ਵੀ ਕਿਹੜਾ ਕਿਹੜਾ ਕਲਰ ਹੈ। ਸ਼ੁਰੂ ਕਰੋ ਰਾਜੇ। Gursharan.
Sir, yellow and pink.
Very good ਬੇਟਾ, ਸ਼ਾਬਾਸ਼। Ajit.
Sir, yellow and blue.
Very good. Pawan. Very good, ਸ਼ਾਬਾਸ਼। Komal.
Is yellow and orange.
Very good. Gurleen. Very good, ਬਹਿ ਜਾ। Navdeep.
Sir, red ਔਰ pink.
Very good. Parneet.
Sir, green and yellow.
Very good, ਸ਼ਾਬਾਸ਼। Kareena.
Sir, green and yellow.
Very good. Simran.
Red ਔਰ yellow.
ਦੇ ਵਿੱਚ ਨੇ ਜਿਨ੍ਹਾਂ ਨੂੰ ਪਤਾ ਲੱਗ ਗਿਆ ਹੱਥ ਖੜਾ ਕਰ ਸਕਦੇ ਆ। ਖੁਸ਼ੀ।
Sir, Neela colour.
Very good. ਹਾਂਜੀ Nandini.
Sir, orange colour.
Very good. Komal.
Sir, red colour.
Very good. Pawan.
Sir, blue colour.
Very good. Ajit.
Sir, red colour.
Very good. Gursharan.
Sir, blue.
Very good. Simran.
Blue.
Very good. ਇੱਧਰ ਕੌਣ ਹੈ? Kareena.
Sir, red colour.
Pawan, sorry Parneet.
Sir, red colour.
Very good. Navdeep.
Sir, green colour.
Very good, ਸ਼ਾਬਾਸ਼।
Green colour.
Very good. ਬੱਚਿਆਂ ਨੂੰ ਹੁਣ ਮੈਂ ਕੁਝ ਕਾਰਡਸ ਦੇਣ ਲੱਗਿਆ। ਇਹਨਾਂ ਕਾਰਡਸ ਉੱਤੇ ਕਿਹੜਾ ਨੰਬਰ ਹੈ, ਕਾਰਡ ਦਾ ਕਿਹੜਾ ਕਲਰ ਹੈ, ਇਹ ਬੱਚਿਆਂ ਨੇ ਡਿਟੈਕਟ ਕਰਨਾ ਹੈ। ਫੜੇ ਮਾਣੇ ਫੜੋ ਰਾਜੇ, ਇੱਕ ਮਿੰਟ ਰੁਕੋ ਜਰਾ। ਆਲੂ ਫੜੋ। ਲੈ। ਹਾਂਜੀ, ਜਿਨ੍ਹਾਂ ਨੂੰ ਮਿਲ ਗਿਆ ਸਟਾਰਟ ਕਰੋ ਜਰਾ। ਹਾਂਜੀ, ਕਲਰ ਸਾਰੇ ਬੱਚਿਆਂ ਨੂੰ ਕਾਰਡ ਦਿੱਤੇ ਆ ਔਰ ਕੁਝ ਬੱਚੇ ਨੇ ਹੱਥ ਵੀ ਖੜਾ ਕਰਤਾ। ਐਂਡ ਹਾਂਜੀ ਪਵਨ,
Sir, yellow colour eight number.
ਦਿਖਾਇਓ ਜਰਾ ਉਧਰ। ਯੈਲੋ ਕਲਰ ਕਿਹੜਾ ਨੰਬਰ ਹੈ?
Yellow colour. Right side ਦਿਖਾਓ ਆਪਣੇ, right side.
Yellow colour ਅੱਠ ਨੰਬਰ, ਵੈਰੀ ਗੁੱਡ ਬੇਟਾ। ਹਾਂਜੀ ਕੋਮਲ।
Sir, red colour six number.
Very good, ਸ਼ਾਬਾਸ਼। ਅਹ, ਨੰਦਿਨੀ।
Sir, red colour six number.
ਉੱਪਰ ਚੱਕੋ ਮਾੜਾ, ਦਿਖ ਨਹੀਂ ਰਿਹਾ। Very good.
ਹਾਂਜੀ ਖੁਸ਼ੀ।
Sir, sky blue colour eight number.
ਦਿਖਾਓ ਮਾੜੇ ਤੋਂ, ਸ਼ਾਬਾਸ਼, ਵੈਰੀ ਗੁੱਡ। ਨਵਦੀਪ ਹੋਇਆ, ਨਵਦੀਪ, ਹਾਂਜੀ।
Sir, red colour five number.
ਦਿਖਾਓ ਜਰਾ ਉਧਰ ਨੂੰ ਇੱਕ ਵਾਰ। Very good. ਹਾਂਜੀ ਪਰਨੀਤ।
Sir, green colour six number.
Very good, ਦਿਖਾਓ ਜਰਾ। ਵੈਰੀ ਗੁੱਡ, ਸ਼ਾਬਾਸ਼। ਹਾਂਜੀ ਇੱਧਰ। ਵੈਰੀ ਗੁੱਡ। ਇੱਧਰ ਕੌਣ ਆ? ਹਾਂਜੀ ਨਿਮਨ।
Sir, green colour seven.
Green colour seven number, very good. ਹਾਂਜੀ Gursharan.
Sir, sky blue colour nine number.
Sky blue colour nine number, very good, ਸ਼ਾਬਾਸ਼। ਹਾਂਜੀ ਅਜੀਤ।
Sir, sky blue colour one number.
Very good, ਸ਼ਾਬਾਸ਼। ਤੇਰੇ ਸਾਹਮਣੇ ਇੱਧਰ ਨਾ ਕੋਈ ਟੀਚਰ ਖੜੇ ਹੋਏ ਨੇ, ਇਹਨਾਂ ਦੇ ਵਿੱਚ ਤੁਸੀਂ ਲੱਭਣਾ ਹੈ ਰੀਨਾ ਮੈਡਮ ਕਿੱਥੇ ਖੜੇ ਹੋਏ ਨੇ। ਖੜੀ ਹੋ ਜਾ, ਟੱਚ ਨਹੀਂ ਕਰਨਾ, ਸਿਰਫ ਐਂ ਦੱਸਣਾ ਕਿ ਕਿੱਥੇ ਖੜੇ ਆ। ਅੱਗੇ ਚਲੇ ਹੋ, ਨਿਕਲ ਜਾਓ, ਕੋਈ ਨਾ ਕੋਈ ਗੱਲ ਨਹੀਂ। ਰੀਨਾ ਮੈਮ, ਵੈਰੀ ਗੁੱਡ, ਸ਼ਾਬਾਸ਼ ਬੇਟਾ, ਸ਼ਾਬਾਸ਼। ਆ ਜਾ, ਆ ਜਾ। ਸਮਾਨ ਪਿਆ ਨਾ। ਅੱਛਾ, ਵਿਕਾਸ ਸਰ ਨੂੰ ਲੱਭਣਾ ਮਾੜਾ ਜਿਹਾ ਉੱਧਰ ਜਾ ਕੇ ਕਿੱਥੇ ਗਏ। ਵੈਸੇ ਤਾਂ ਇੱਥੇ ਦੱਸ ਦੇਂਗੇ, ਮੈਨੂੰ ਪਤਾ, ਅੱਗੇ ਜਾ ਕੇ ਦੱਸ ਦੇ ਮਾੜਾ ਜਿਹਾ।
ਇੱਧਰ ਨੂੰ।
ਵਿਕਾਸ ਸਰ ਕਿੱਥੇ ਖੜੇ ਹੋਏ ਨੇ? ਵਿਕਾਸ ਸਰ, ਵੈਰੀ ਗੁੱਡ, ਸ਼ਾਬਾਸ਼ ਬੇਟਾ। ਨਵਦੀਪ ਕਹਿੰਦਾ, ਨਵਦੀਪ, ਨਵਦੀਪ ਮੈਮ ਕੰਪਿਊਟਰ ਵਾਲੇ, ਵੈਰੀ ਗੁੱਡ, ਸ਼ਾਬਾਸ਼ ਬੇਟਾ, ਸ਼ਾਬਾਸ਼। ਜਸਵੰਤ ਸਰ ਦੇਖੋ ਕਿੱਥੇ ਕੁ ਖੜੇ ਨੇ। ਜਸਵੰਤ ਸਰ, ਵੈਰੀ ਗੁੱਡ, ਸ਼ਾਬਾਸ਼।
ਇੰਗਲਿਸ਼ ਦੀ ਪੰਜਾਬੀ।
ਇੰਗਲਿਸ਼ ਵਾਲੀ, ਇੰਗਲਿਸ਼ ਦੀ ਕੌਣ? ਨੰਦਿਨੀ ਨੂੰ ਦੇ ਦਿਓ ਸਰ ਇੰਗਲਿਸ਼।
ਆਹ ਪੰਜਾਬੀ ਦੀ।
ਫੜਾ ਦਿਓ ਇਹਨੂੰ, ਨੰਦਿਨੀ। ਬੱਚਿਆਂ ਨੂੰ ਕੁਝ ਕਿਤਾਬਾਂ ਦਿੱਤੀਆਂ ਗਈਆਂ ਨੇ ਔਰ ਇਹਨਾਂ ਬੱਚਿਆਂ ਨੂੰ ਪੜ੍ਹਨ ਲਈ ਕਿਹਾ ਜਾਏਗਾ। ਅੱਖਾਂ ਤੇ ਪੱਟੀ ਬੰਨੀ ਹੈ, ਕੁਝ ਵੀ ਬੱਚਿਆਂ ਨੂੰ ਦਿਖਾਈ ਨਹੀਂ ਦੇ ਰਿਹਾ। ਐਂਡ ਕੱਢੋ ਸਿਮਰਨ, ਕੱਢੋ ਤੁਸੀਂ ਜਰਾ, ਮੈਂ ਪੇਜ ਤੁਹਾਨੂੰ ਕੱਢ ਕੇ ਦੇਣਾ।
ਪੰਜਾਬੀ ਦਾ ਇੱਕ ਮੁਹਾਵਰਾ ਹੈ, ਇੱਟ ਨਾਲ ਇੱਟ ਖੜਕਾਉਣਾ। ਆਮ ਤੌਰ 'ਤੇ ਬੰਦਾ ਬਹਾਦਰ ਦੀ ਸੂਬਾ Sirhind ਉੱਤੇ ਜਿੱਤ ਨੂੰ ਦਰ- ਦੱਸਣ ਲਈ ਇਹ ਮੁਹਾਵਰਾ ਵਰਤਾ ਵਰਤਿਆ ਜਾਂਦਾ ਹੈ।
ਵੈਰੀ ਗੁੱਡ ਸਿਮਰਨ, ਵੈਰੀ ਗੁੱਡ, ਸ਼ਾਬਾਸ਼।
ਸਰਾਭਾ ਲੁਧਿਆਣੇ ਸ਼ਹਿਰ ਤੋਂ ਪੱਚੀ ਕਿਲੋਮੀਟਰ ਦੀ ਵਿੱਥ ਉੱਤੇ ਲੁਧਿਆਣੇ ਰਾਏਕੋਟ ਸੜਕ ਉੱਤੇ ਸਥਿਤ ਪਿੰਡ ਸਰਾਭਾ ਹੈ। ਇਸ ਪਿੰਡ ਵਿੱਚ ਸਰਦਾਰ ਮੰਗਲ ਸਿੰਘ ਦੇ ਘਰ ਘਰ ਸੰਨ ਅਠਾਰਾਂ ਸੌ ਛਿਆਨਵੇਂ ਈਸਵੀ ਵਿੱਚ ਬਾਲਕ ਕਰਤਾਰ ਸਿੰਘ ਦੇ ਪੈਦਾ ਹੋਇਆ।
ਵੈਰੀ ਗੁੱਡ, ਸ਼ਾਬਾਸ਼।
Very good.
The Hunter and the Deer.
Very good.
Pre-reading. Dictionary reference, learning new words. Activity one. Look up the following words in a dictionary. You should seek the following information about the words and put them in your words notebook.
Thank you ਬੇਟਾ, thank you, ਸ਼ਾਬਾਸ਼।
ਟੈਲੀਵਿਜ਼ਨ ਚਲਾਇਆ ਤਾਂ ਧਰਤੀ ਸਾਡਾ ਘਰ ਨਾਂ ਦਾ ਪ੍ਰੋਗਰਾਮ ਆ ਰਿਹਾ ਸੀ।
ਵੈਰੀ ਗੁੱਡ, ਸ਼ਾਬਾਸ਼ ਬੇਟਾ, ਸ਼ਾਬਾਸ਼। ਜਿੰਨੇ ਵੀ ਹੁਣ ਬੱਚੇ ਤੁਹਾਡੇ ਸਾਹਮਣੇ ਬੈਠੇ ਨੇ, ਤੁਹਾਡੇ ਤੋਂ ਯੂਨੀਕ ਹੈ ਸਾਰਿਆਂ ਤੋਂ ਹੀ, ਰਾਈਟ? ਤੇ ਹੁਣ ਇਹਨਾਂ ਬੱਚਿਆਂ ਨੂੰ ਆ ਕੋਈ ਸੀਨਰੀਆਂ ਪ੍ਰਿੰਟ ਹੋ ਕੇ ਆਈਆਂ ਨੇ, ਕਿਸੇ ਨੇ ਨਹੀਂ ਦੇਖੀ ਕਿ ਕਿਹੜੀ ਸੀਨਰੀ ਹੈ। ਅਲੱਗ-ਅਲੱਗ ਟੀਚਰ ਇਹਨਾਂ ਬੱਚਿਆਂ ਦੇ ਹੱਥਾਂ 'ਚ ਸੀਨਰੀਆਂ ਦੇਣਗੇ, ਇਹ ਬੱਚੇ ਦੱਸਣਗੇ ਕਿ ਕਿਹੜੀ ਸੀਨਰੀ ਵਿੱਚ ਕੀ ਚੀਜ਼ ਹੈ। ਉਸ ਤੋਂ ਬਾਅਦ ਅਕੋਰਡਿੰਗਲੀ ਉਸ ਵਿੱਚ ਇਹ ਬੱਚੇ ਕਲਰ ਕਰਕੇ ਦਿਖਾਣਗੇ। ਹਾਂਜੀ, ਸਾਰੇ ਬੱਚਿਆਂ ਨੂੰ ਸੀਨਰੀਆਂ ਤਕਰੀਬਨ ਦੇ ਦਿੱਤੀਆਂ ਗਈਆਂ ਨੇ ਔਰ ਹੁਣ ਇਹਨਾਂ ਬੱਚਿਆਂ ਨੇ ਆਪਣੀ ਜੱਜਮੈਂਟ ਕਰਨੀ ਹੈ ਕਿ ਇਹਨਾਂ ਵਿੱਚ ਹੈ ਕੀ ਹੈ, ਕਿਉਂਕਿ ਪਹਿਲਾਂ ਤਾਂ ਇਹਨਾਂ ਨੂੰ ਦਿਖਾਇਆ ਨਹੀਂ ਗਿਆ ਕਿ ਸੀਨਰੀ ਵਿੱਚ ਕੀ ਕੁਝ ਹੈ। ਵਿੱਚ ਉਸ ਤੋਂ ਬਾਅਦ ਕਲਰਸ ਕਰਨੇ ਆ। ਜਿਹੜੇ ਬੱਚੇ ਨੂੰ ਪਤਾ ਲੱਗ ਗਿਆ, ਹੱਥ ਖੜਾ ਕਰ ਲਓ। ਓਕੇ, ਦੋ ਬੱਚਿਆਂ ਦੇ ਹੱਥ ਖੜੇ ਹੋ ਗਏ। ਅਹ ਹਾਂਜੀ ਸਿਮਰਨ, ਕੀ ਕੁਛ ਹੈ ਇਹਦੇ ਵਿੱਚ?
ਸਰ, ਇੱਧਰ ਪਾਪਾ ਹੈ, ਇੱਧਰ ਮੰਮਾ ਹੈ।
Very good.
ਤੇ ਇੱਧਰ ਦੋ ਬੱਚੇ ਨੇ।
Very good, very good, ਸ਼ਾਬਾਸ਼ ਬੇਟਾ, ਸ਼ਾਬਾਸ਼, ਵੈਰੀ ਗੁੱਡ। ਹਾਂਜੀ ਗੁਰਸ਼ਰਨ।
ਸਰ, ਇਹਦੇ ਵਿੱਚ ਇੱਕ ਤਿਤਲੀ ਹੈ, ਇੱਕ ਚੂਹਾ ਹੈ ਜੀ।
ਹਾਂਜੀ।
ਤੇ ਬਾਕੀ ਫੁੱਲ ਨੇ।
ਨੀਚੇ ਕਰਕੇ ਦਿਖਾ ਬੇਟਾ।
ਠੀਕ ਹੈ, ਵੈਰੀ ਗੁੱਡ।
ਉੱਪਰ ਨਾ ਚੱਕ।
ਸ਼ੇਰ ਹੈ।
Very good.
ਤੇ ਇੱਕ ਦਰਖਤ ਹੈ ਤੇ ਨਦੀ ਜਾ ਰਹੀ ਹੈ।
ਵੈਰੀ ਗੁੱਡ, ਸ਼ਾਬਾਸ਼ ਬੇਟਾ। ਹਾਂਜੀ ਕੋਮਲ, ਪਤਾ ਲੱਗਿਆ?
ਹੱਥ ਦੇ ਵਿੱਚ ਅ, ਕੋਈ ਬਰਤਨ ਆ।
Very good.
ਉਹ ਮੰਦਰ ਆ ਜੀ, ਉੱਪਰ ਬੱਦਲ ਨੇ।
ਵੈਰੀ ਗੁੱਡ, ਸ਼ਾਬਾਸ਼। ਹਾਂਜੀ।
ਤੇ ਇੱਥੇ ਬਣਿਆ ਹੈ ਨਦੀ। ਤੇ ਨਦੀ ਦੇ ਵਿੱਚ ਲਾਅ ਹੈ ਤੇ ਪੱਥਰ ਆਲੇ ਦੁਆਲੇ ਲੱਗੇ ਹੋਏ ਨੇ ਤੇ ਬਹੁਤ ਸਾਰੇ ਦਰਖਤ ਨੇ।
Very good. Very good. ਵੈਰੀ ਗੁੱਡ, ਸ਼ਾਬਾਸ਼ ਬੇਟਾ, ਸ਼ਾਬਾਸ਼। ਨੰਦਿਨੀ।
ਸਰ, ਇਹ ਰੇਲ ਗੱਡੀ ਬਣੀ ਹੋਈ ਹੈ ਜੀ, ਇਹਦੇ ਵਿੱਚ ਤਿੰਨ ਗੁੱਡੇ ਨੇ।
ਵੈਰੀ ਗੁੱਡ, ਸ਼ਾਬਾਸ਼। ਸ਼ੁਰੂ ਕਰ ਹਰਵੀਰ ਅਹ ਹੁਣ ਸਾਰਿਆਂ ਨੂੰ। ਕਿਉਂਕਿ ਟਾਈਮ ਗਰਮੀ ਬਹੁਤ ਹੈ। ਹਾਂਜੀ, ਹਾਂ ਹਾਂ, ਸਟਾਰਟ ਕਰੋ ਪੁੱਤ, ਕਰੋ, ਸ਼ਾਬਾਸ਼। ਕਲਰ ਕਿਸੇ ਕੋਲ ਨਹੀਂ ਹੈਗੇ। ਤਕਰੀਬਨ ਇਹਨਾਂ ਦੀਆਂ ਹਲੇ ਐ ਮੰਨ ਕੇ ਚੱਲੋ ਵੀ ਦਸ ਦੇ ਅਰਾਊਂਡ ਐਕਟੀਵਿਟੀਜ਼ ਹੋਰ ਹੈ, ਬਟ।
ਚੱਕ ਲੈ ਖੁਸ਼ੀ।
ਪਵਨਦੀਪ ਕੌਰ, ਕਿਹੜੀ ਕਲਾਸ ਦੇ ਸਟੂਡੈਂਟ ਹੋ ਬੇਟਾ? ਕਿੰਨੇ ਦਿਨ ਦੀ ਤਿਆਰੀ ਹੈ ਤੁਹਾਡੀ? ਇਹ ਬਾਰਾਂ ਦਿਨ ਦੀ ਤਿਆਰੀ ਹੈ। ਮੇਰੇ ਖਿਆਲ ਇੱਕ ਬਾਰਾਂ ਸਾਲ ਤੋਂ ਕਰਦਾ ਹੋਇਆ ਪੇਂਟਰ ਵੀ ਇੰਨੀ ਐਕੂਰੇਸੀ ਨਹੀਂ ਦਿਖਾ ਸਕਦਾ, ਕਿਉਂਕਿ ਲਾਈਨਾਂ ਕਾਫੀ ਬਰੀਕ ਨੇ। ਤਾਂ ਮੇਰੇ ਲੋਗੋ ਦਾ ਕਲਰ ਹੋਰ ਦੱਸ ਦਿਓ।
Sir, red colour.
Very nice, thank you. ਸ਼ਾਬਾਸ਼।
ਮੇਰਾ ਨਾਮ ਨਵਦੀਪ ਕੌਰ ਹੈ।
ਕਿਹੜੀ ਕਲਾਸ ਹੈ ਬੇਟਾ?
ਸੈਵਨ।
ਤੁਹਾਡੇ ਸਕੂਲ ਦਾ ਨਾਮ?
Government high school Jalla.
ਇਹ ਤੁਹਾਨੂੰ ਡਰਾਇੰਗ ਦੀ ਤਿਆਰੀ ਜਿਹੜੀ ਇਹ ਕਰਾਈ ਹੈ ਜਾਂ ਜਿਹੜਾ ਇਹ ਆਈਡੀਆ ਇੱਕ ਬਹੁਤ ਹੀ ਅਜੀਬੋ-ਗਰੀਬ ਆਈਡੀਆ ਹੈ ਕਿ ਅੱਖਾਂ ਤੇ ਪੱਟੀ ਬੰਨੀ ਹੋਣ ਦੇ ਬਾਵਜੂਦ ਤੁਸੀਂ ਬਿਲਕੁਲ ਐਕਿਊਰੇਟ ਕਲਰ ਵੀ ਭਰੇ ਨੇ ਤੇ ਉਸ ਤੋਂ ਇਲਾਵਾ ਤੁਸੀਂ ਰੀਡਿੰਗ ਕੀਤੀ ਹੈ, ਕਲਰ ਡਿਟੈਕਟ ਕੀਤੇ ਨੇ। ਇਹਨਾਂ ਦੀ ਤਿਆਰੀ ਕਿਸ ਨੇ ਕਰਵਾਈ ਤੁਹਾਨੂੰ?
ਸਰ, ਅਮਨਦੀਪ ਸਰ ਐਂਡ ਉਹਨਾਂ ਦੀ ਵਾਈਫ ਕਵਿਤਾ ਮੈਮ ਨੇ।
ਤੇ ਉਹਨਾਂ ਦਾ ਆਈਡੀਆ ਸੀ ਜਾਂ ਇਹ ਆਈਡੀਆ ਕਿਸ ਦਾ ਸੀਗਾ?
ਜੀ, ਉਹਨਾਂ ਦਾ ਹੀ ਸੀ।
ਇਹ ਤੁਹਾਡੇ ਸਿਲੇਬਸ ਵਿੱਚ ਤਾਂ ਹੈ ਨਹੀਂ।
ਨਾ ਜੀ।
ਵੈਸੇ ਤੁਸੀਂ ਡਰਾਇੰਗ ਦੇ ਸਟੂਡੈਂਟ ਹੋ?
ਨਾ ਜੀ।
ਡਰਾਇੰਗ ਦੇ ਸਟੂਡੈਂਟ ਵੀ ਨਹੀਂ ਹੋ? ਤੋ ਇਸ ਚੀਜ਼ ਨੂੰ ਤੁਸੀਂ ਕੀ ਸਮਝਦੇ ਹੋ ਕਿ ਤੁਹਾਡੇ ਕਿੱਥੇ ਜ਼ਿੰਦਗੀ 'ਚ ਕੰਮ ਆ ਸਕਦੀ ਹੈ?
ਜੀ, ਪੂਰੀ ਜ਼ਿੰਦਗੀ।
ਪੂਰੀ ਜ਼ਿੰਦਗੀ। Thank you. Gursharan Kaur ji, ਇਹ ਆਈਡੀਆ ਜੋ ਹੈ
ਲੋਗੋ ਉੱਚਾ ਰੱਖ, ਹਾਂ।
ਇਹ ਕਿਵੇਂ ਆਇਆ ਤੁਹਾਡੇ, ਤੁਹਾਨੂੰ ਇਹ ਕਿਵੇਂ ਸਮਝ ਲੱਗੀ? ਤੁਹਾਨੂੰ ਅਮਨ ਸਰ ਨੇ ਪੜ੍ਹਾਇਆ, ਠੀਕ ਹੈ, ਲੇਕਿਨ ਇਹ ਤੁਹਾਨੂੰ ਕਿਵੇਂ ਮਹਿਸੂਸ ਹੁੰਦਾ ਜਦੋਂ ਕਿ ਅੱਖਾਂ ਤੇ ਤੁਸੀਂ ਪੱਟੀ ਬੰਨੀ ਹੋਈ ਹੈ?
ਇਹ ਥ੍ਰੀ ਆਈ ਥ੍ਰੀ ਆਈ ਨਾਲ ਆਪਣੇ ਨੂੰ।
ਥਰਡ ਆਈ ਦੇ ਨਾਲ।
ਥਰਡ ਆਈ।
ਥਰਡ ਆਈ ਦਾ ਮਤਲਬ ਤੁਸੀਂ ਸਿਕਸ ਸੈਂਸ ਕੇ ਸੈਂਸ ਕਹਿ ਰਹੇ ਹੋ, ਆਪਣੀ ਸਿਕਸ ਸੈਂਸ ਕਹਿ ਰਹੇ ਹੋ ਆਪਣੇ ਦਿਮਾਗ ਤੋਂ।
ਮਤਲਬ ਥਰਡ ਆਈ ਤੋਂ ਤੁਸੀਂ ਦੇਖ ਕੇ ਕਰਦੇ ਸਾਰਾ ਕੁਝ।
ਹਾਂਜੀ।
ਤੇ ਫਿਰ ਥਰਡ ਆਈ ਦਾ ਆਈਡੀਆ ਕਿਵੇਂ ਆਇਆ ਤੁਹਾਨੂੰ, ਕਿਵੇਂ ਸਮਝਾਇਆ ਗਿਆ, ਕਿਵੇਂ ਪੜ੍ਹਾਇਆ ਗਿਆ? ਇਹ ਤਾਂ ਬੜੀ ਅਜੀਬੋ-ਗਰੀਬ ਚੀਜ਼ ਹੈ। ਜੇ ਅਜਿਹਾ ਫਾਰਮੂਲਾ ਅਸੀਂ ਬਲਾਈਂਡਸ ਵਾਸਤੇ ਵੀ ਉਹ ਕਰੀਏ, ਬਲਾਈਂਡਸ ਨੂੰ ਇਸ ਤਰੀਕੇ ਨਾਲ ਪੜ੍ਹਾਇਆ ਜਾਵੇ, ਤਾਂ ਮੇਰਾ ਖਿਆਲ ਹੈ ਕਿ ਉਹ ਬਿਨਾਂ ਅੱਖਾਂ ਤੋਂ ਵੀ ਇਹਨਾਂ ਅੱਖਾਂ ਦਾ ਕੰਮ ਲੈ ਸਕਦੇ ਨੇ। ਕੀ ਖਿਆਲ ਹੈ ਬੇਟਾ? ਇਹ ਤੁਹਾਡੇ ਕਿਸੇ ਜ਼ਿੰਦਗੀ 'ਚ ਕਿਸ ਕੰਮ 'ਚ ਆਏਗਾ?
ਜੀ, ਪੂਰੀ।
ਕੀ ਕੰਮ ਆਏਗਾ?
ਪੜ੍ਹਾਈ ਵਾਸਤੇ।
ਪੜ੍ਹਾਈ ਵਾਸਤੇ। ਔਰ ਤੁਸੀਂ ਆਪਣੇ ਸਿਕਸ ਸੈਂਸ ਸੈਂਸ ਨਾਲ, ਇਹ ਤੀਜੇ ਨੇਤਰ ਨਾਲ ਕੀ ਕੀ ਦੇਖ ਸਕਦੇ ਹੋ?
ਜੀ, ਅਸੀਂ ਥ੍ਰੀ ਆਈ ਨਾਲ ਕੁਛ ਵੀ ਦੇਖ ਸਕਦੇ।
ਜਾ ਰਹੇ ਹਾਂ, ਦੱਸਣਾ ਹੈ ਵੀ ਇਹ ਕਿਹੜਾ ਨੋਟ ਹੈ ਤੇ ਇਸ ਦਾ ਨੰਬਰ ਵੀ ਦੱਸਣਾ ਕੀ ਹੈ ਤੇ ਨੋਟ ਕਿਹੜਾ।
ਬਸ ਲਾਸਟ ਪੰਜ ਮਿੰਟ।
ਨੰਦਨੀ ਕਿੱਥੇ ਹੈ? ਨੰਦਨੀ ਅੱਗੇ ਆ ਜਾ, ਰੁਕੋ।
ਅੱਗੇ।
ਹਾਂ, ਤੁਹਾਨੂੰ ਰਾਜੇ ਨੋਟ ਫੜਾਇਆ ਦੋਨਾਂ ਨੇ ਇੱਕ ਇੱਕ, ਕਿਹੜਾ ਕਿਹੜਾ, ਕਿੰਨੀ ਕਰੰਸੀ ਹੈ, ਕਿੰਨੇ ਦਾ ਨੋਟ ਹੈ ਇਹ। ਅ, ਹਾਂਜੀ ਕੋਮਲ।
ਜੀ, ਪੰਜਾਹ ਦਾ ਨੋਟ ਆ।
ਵੈਰੀ ਗੁੱਡ ਬੇਟਾ। ਇਹਦੇ ਨੰਬਰ ਲਿਖੇ ਆ ਕੁਛ?
ਛੇ ਸੌ ਸਤਾਈ ਨੌ ਸੌ ਪਚਾਸੀ।
ਦਿਖਾਓ ਜਰਾ ਮਾੜਾ ਜਿਹਾ, ਕਿੰਨਾ ਬੋਲਿਆ ਨੰਬਰ ਤੁਸੀਂ?
ਛੇ ਸੌ ਸਤਾਈ ਨੌ ਸੌ ਪਚਾਸੀ।
ਵੈਰੀ ਗੁੱਡ, ਸ਼ਾਬਾਸ਼ ਬੇਟਾ, ਸ਼ਾਬਾਸ਼।
ਸਰ।
ਹਾਂਜੀ ਬੇਟਾ।
ਸਰ, ਸੌ ਦਾ ਨੋਟ ਹੈ ਜੀ।
ਵੈਰੀ ਗੁੱਡ ਪੁੱਤ, ਵੈਰੀ ਗੁੱਡ, ਸ਼ਾਬਾਸ਼।
ਜੀ, ਇਹਦਾ ਨੰਬਰ ਇਕਵੰਜਾ ਤਰਾਨਵੇਂ ਸਤਾਰਾਂ।
ਵੈਰੀ ਗੁੱਡ, ਸ਼ਾਬਾਸ਼ ਬੇਟਾ, ਸ਼ਾਬਾਸ਼, ਬਹੁਤ ਵਧੀਆ।
ਸੋ ਹੁਣ ਤੁਹਾਨੂੰ ਮਿਲਵਾਉਣ ਜਾ ਰਹੇ ਹਾਂ ਉਸ ਸ਼ਖਸੀਅਤ ਦੇ ਨਾਲ ਜਿਨ੍ਹਾਂ ਦੀ ਸੋਚ ਆਪਣੇ ਆਪ ਵਿੱਚ ਹੀ ਬੜੀ ਅਜੀਬੋ-ਗਰੀਬ ਅਤੇ ਬੜੀ ਉੱਚੀ ਸੋਚ ਹੈ। ਉਹਨਾਂ ਨੇ ਬੱਚਿਆਂ ਨੂੰ ਇੱਥੋਂ ਤੱਕ ਟ੍ਰੇਨ ਕਰ ਦਿੱਤਾ ਬਾਰਾਂ ਚੌਦਾਂ ਦਿਨਾਂ ਦੇ ਵਿੱਚ ਕਿ ਬੱਚੇ ਅੱਖਾਂ ਤੇ ਪੱਟੀ ਬੰਨ੍ਹ ਕੇ ਕੁਝ ਵੀ ਕਲਰ ਦੱਸ ਸਕਦੇ ਨੇ, ਕੁਝ ਵੀ ਡਰਾਇੰਗ ਕਰ ਸਕਦੇ ਨੇ, ਕੁਝ ਵੀ ਪੜ੍ਹ ਸਕਦੇ ਨੇ। ਤੇ ਜੋ ਕਲਰ ਡਿਟੈਕਟ ਕਰਨਾ ਹੈ, ਆਪਣੇ ਆਪ 'ਚ ਇਹ ਵੀ ਇੱਕ ਵੱਡੀ ਗੱਲ ਸੀ। ਤੇ ਜਦੋਂ ਉਹਨਾਂ ਨੇ ਪੜ੍ਹਿਆ, ਉਸ ਤੋਂ ਇਲਾਵਾ ਬਹੁਤ ਬਰੀਕ ਡਿਜ਼ਾਈਨਿੰਗ ਸੀ ਜਿਸ ਦੇ ਵਿੱਚ ਉਹਨਾਂ ਨੇ ਕਲਰ ਫਿਲਿੰਗ ਕੀਤੀ, ਜੋ ਦੇਖ ਕੇ ਸਾਨੂੰ ਵੀ ਆਪਣੇ ਆਪ ਇੱਕ ਅਜੂਬਾ ਹੀ ਮਹਿਸੂਸ ਹੋਇਆ। ਸੋ ਆਓ ਜਿਹੜੇ ਟ੍ਰੇਨਰਸ ਨੇ ਉਹਨਾਂ ਦੇ ਨਾਲ ਗੱਲ ਕਰਵਾਉਂਦੇ ਆ। ਵੈਸੇ ਤਾਂ ਸਰ ਇੱਥੇ ਗਵਰਨਮੈਂਟ ਹਾਈ ਸਕੂਲ ਜੱਲਾ ਦੇ ਵਿੱਚ ਟੀਚਰ ਨੇ, ਇਹਨਾਂ ਦਾ ਨਾਮ ਹੈ ਅਮਨਦੀਪ ਜੀ ਅਤੇ ਇਹਨਾਂ ਨੂੰ ਵੈਸੇ ਸਰਵਨ ਦੇ ਨਾਮ ਦੇ ਇਹਨਾਂ ਨੂੰ ਜਾਣਿਆ ਜਾਂਦਾ ਹੈ। ਸੋ ਕਰਵਾਉਂਦੇ ਆ ਇਹਨਾਂ ਨਾਲ ਇੱਕ ਛੋਟੀ ਜਿਹੀ ਮੁਲਾਕਾਤ। ਨਮਸਕਾਰ ਸਰ।
ਨਮਸਕਾਰ
ਸਰ, ਸਭ ਤੋਂ ਪਹਿਲਾਂ ਤਾਂ ਇਹ ਦੱਸੋ ਕਿ ਤੁਹਾਡੀ ਇਹ ਸੋਚ, ਤੁਹਾਨੂੰ ਇਹ ਆਈਡੀਆ ਕਿੱਥੋਂ ਤੇ ਕਿਵੇਂ ਆਇਆ?
ਸਰ। ਆਈਡੀਆਜ਼ ਤਾਂ ਤਕਰੀਬਨ ਦੇਖੋ ਆਉਂਦੇ ਹੀ ਰਹਿੰਦੇ ਨੇ, ਬਟ ਉਹਨਾਂ ਨੂੰ ਇੰਪਲੀਮੈਂਟ ਕਰਨ ਦੇ ਲਈ ਸੋਚ ਲੰਬੀ ਚਾਹੀਦੀ ਹੈ, ਬੰਦੇ ਨੂੰ ਜਜ਼ਬਾ ਚਾਹੀਦਾ ਕਿ ਹਾਂ ਮੈਂ ਇਸ ਚੀਜ਼ ਨੂੰ ਕਰਨਾ।
ਜੀ ਸਰ, ਫਿਰ ਵੀ ਇਹ ਆਈਡੀਆ ਇੱਕਦਮ ਅਲੱਗ ਹੈ, ਬਿਲਕੁਲ ਵਿਭਿੰਨ ਹੈ, ਤਾਂ ਉਹਨੂੰ ਕਿਵੇਂ ਤੁਸੀਂ ਵਿਚਾਰ ਕੀਤਾ, ਕਿਵੇਂ ਤੁਹਾਡੇ ਦਿਮਾਗ 'ਚ ਆਈਡੀਆ ਹੈ?
ਸਰ, ਆਈਡੀਆ ਬੇਸਿਕਲੀ ਇਸ ਤਰ੍ਹਾਂ ਆਇਆ ਸੀਗਾ, ਮੈਂ ਨੈਟ ਤੇ ਕੁਝ ਸਰਚ ਕਰ ਰਿਹਾ ਸੀ ਔਰ ਛੋਟੇ ਛੋਟੇ ਬੱਚੇ ਬੜੇ ਵਧੀਆ ਤਰੀਕੇ ਦੇ ਨਾਲ ਅੱਖਾਂ ਦੇ ਪੱਟੀ ਬੰਨ੍ਹ ਕੇ ਪੜ੍ਹ ਰਹੇ ਸੀਗੇ, ਕਲਰ ਦੱਸ ਰਹੇ ਸੀਗੇ।
ਜੀ।
ਈਵਨ ਸਾਈਕਲਿੰਗ ਮੇਰੇ ਬੱਚੇ ਵੀ ਕਰਦੇ ਆ ਸਾਈਕਲਿੰਗ, ਜਿਹੜੀ ਵੀਡੀਓ ਮੇਰੇ ਕੋਲ ਹੈਗੀਆਂ ਨੇ, ਸਾਈਕਲਿੰਗ ਕਰ ਰਹੇ ਸੀਗੇ, ਸਾਰਾ ਕੁਝ ਦੱਸ ਰਹੇ ਸੀ।
ਜੀ
ਉੱਥੋਂ ਮੈਨੂੰ ਲੱਗਿਆ ਕਿ ਸ਼ਾਇਦ ਮੇਰੇ ਬੱਚਿਆਂ ਵਾਸਤੇ ਵੀ ਇਹੋ ਜਿਹਾ ਕੁਝ ਕਰਨਾ ਚਾਹੀਦਾ।
ਜੀ
ਤਾਂ ਇਸ ਦੇ ਲਈ ਮੋਟੀਵੇਸ਼ਨ ਇਹਦੇ ਪਿੱਛੇ ਮੇਰੇ ਵਾਈਫ ਨੇ, ਕਿਉਂਕਿ ਮੈਂ ਉਹਨਾਂ ਨੂੰ ਦਿਖਾਇਆ ਤੇ ਉਹਨਾਂ ਨੇ ਕਿਹਾ ਕਿ ਮੈਂ ਇਸ ਚੀਜ਼ ਨੂੰ ਸਿੱਖਣਾ।
ਜੀ।
ਉਹਨਾਂ ਨੇ ਸਿੱਖਿਆ, ਪਲੱਸ ਮੈਂ ਅਸਿਸਟ ਕੀਤਾ, ਤਾਂ ਉਹਨਾਂ ਨੇ ਇਕੱਠਿਆਂ ਨੇ ਮਿਲ ਕੇ ਅਸੀਂ ਇਹਨਾਂ ਬੱਚਿਆਂ ਨੂੰ ਟ੍ਰੇਨ ਕੀਤਾ। ਔਰ ਬੱਚੇ ਤੁਹਾਡੇ ਸਾਹਮਣੇ ਆ, ਤੁਸੀਂ ਕੁਝ ਵੀ ਇਹਨਾਂ ਤੋਂ ਪੁੱਛ ਸਕਦੇ ਹੋ, ਅੱਖਾਂ ਬੰਦ ਕਰਕੇ ਆਰਾਮ ਨਾਲ ਤੁਹਾਨੂੰ ਸਾਰਾ ਕੁਝ ਦੱਸਣਗੇ।
ਅਸੀਂ ਮਹਿਸੂਸ ਕੀਤਾ ਇਸ ਚੀਜ਼ ਨੂੰ ਕਿ ਇਹ ਬਹੁਤ ਬਰੀਕ ਡਿਜ਼ਾਈਨਿੰਗ ਹੈ, ਜਿਹੜੀ ਕਿ ਅਸੀਂ ਡਰਾਇੰਗ ਦੇ ਸਟੂਡੈਂਟ ਹੋਣ ਦੇ ਨਾਤੇ ਵੀ ਜਾਂ ਆਮ ਡਰਾਇੰਗਸ ਦੇ ਸਟੂਡੈਂਟ ਜਿਹਨੇ ਡਰਾਇੰਗ ਕਰਦੇ ਨੇ, ਉਹਨਾਂ ਦਾ ਵੀ ਕਲਰ ਬਾਹਰ ਚਲੇ ਜਾਂਦੇ ਨੇ, ਬਟ ਉਹਨਾਂ ਨੇ ਬੜੀ ਐਕਿਊਰੇਟ ਡਿਜ਼ਾਈਨਿੰਗ ਕੀਤੀ ਹੈ, ਕਲਰਿੰਗ ਕੀਤੀ ਹੈ।
ਜੀ ਹਾਂਜੀ
ਸੋ ਬਹੁਤ ਵੱਡੀ ਚੀਜ਼ ਹੈ। ਇਸ ਦੇ ਨਾਲ ਜੇ ਗੱਲ ਕਰੀਏ ਆਪਾਂ, ਬਲਾਈਂਡਸ ਨੇ ਜਿਹੜੇ, ਜੇ ਉਹਨਾਂ ਨੂੰ ਇਹੋ ਜਿਹੀ ਟ੍ਰੇਨਿੰਗ ਦਿੱਤੀ ਜਾਵੇ ਤਾਂ ਉਹਨਾਂ ਦੇ ਫਿਊਚਰ ਬੜਾ ਬ੍ਰਾਈਟ ਹੋ ਸਕਦਾ ਹੈ।
ਜੀ
ਜਿਹੜੀਆਂ ਚੀਜ਼ਾਂ ਉਹ ਅੱਖਾਂ ਨਾਲ ਨਹੀਂ ਦੇਖ ਸਕਦੇ, ਉਹ ਥਰਡ ਆਈ ਦੇ ਨਾਲ ਦੇਖ ਸਕਦੇ ਨੇ।
ਜੀ ਸਰ, ਪੋਸੀਬਿਲਿਟੀ ਹੈ ਇਸ ਚੀਜ਼ ਦੀ, ਬਟ ਟ੍ਰੇਨਿੰਗ ਉਹਨਾਂ ਨੂੰ ਬਹੁਤ ਜ਼ਿਆਦਾ ਹਾਰਡ ਕਰਨੀ ਪੈਣੀ ਹੈ। ਬੇਸਿਕਲੀ ਇਹ ਟ੍ਰੇਨਿੰਗ ਦੇ ਮਤਲਬ ਜਿਹੜੀ ਏਜ ਹੈ, ਏਜ ਲਿਮਿਟ ਆਪਾਂ ਕਹਿ ਸਕਦੇ ਕਿ ਸੋਲਾਂ ਸਾਲ ਤੱਕ ਦਾ ਬੱਚਾ ਜਦੋਂ ਹੁੰਦਾ ਉਹ ਜ਼ਿਆਦਾ ਸਿੱਖਦਾ।
ਜੀ।
ਔਰ ਇਸ ਐਕਟੀਵਿਟੀ ਨੂੰ ਜੇ ਆਪਾਂ ਨਾਮ ਦਈਏ ਤਾਂ ਇਸ ਨੂੰ ਮਿਡ ਬ੍ਰੇਨ ਐਕਟੀਵਿਟੀ ਦਾ ਨਾਮ ਦਿੱਤਾ ਜਾਂਦਾ। ਮਤਲਬ ਦੋ ਬ੍ਰੇਨ ਜਦੋਂ ਇਕੱਠੇ ਕੰਮ ਕਰਨ ਲੱਗ ਜਾਂਦੇ ਆ, ਉਹ ਥਰਡ ਆਈ ਦੇ ਉੱਤੇ ਸਟ੍ਰੈਸ ਆਉਂਦੀ ਹੈ ਬੱਚੇ ਦੇ, ਉਹ ਦੇਖਦਾ ਸਾਰਾ ਕੁਝ ਵੀ ਕੀ ਇੱਥੇ ਚੱਲ ਰਿਹਾ, ਕਿਸ ਤਰ੍ਹਾਂ ਹੋ ਰਿਹਾ, ਐਵਰੀਥਿੰਗ।
ਤੇ ਫਿਰ ਸਰ, ਅਸੀਂ ਇਹ ਵੀ ਦੇਖਿਆ ਕਿ ਕੁਝ ਬੱਚੇ ਸੁੰਘ ਰਹੇ ਨੇ, ਕੁਝ ਬੱਚੇ ਖੜਕਾ ਕੇ ਦੇਖ ਰਹੇ ਨੇ, ਉਸ ਦਾ ਕਲਰ ਕੰਬੀਨੇਸ਼ਨ ਨਾਲ ਕੀ ਮੇਲ ਹੈ?
ਹਾਂਜੀ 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 ਸਰ, ਵਧੀਆ ਸਵਾਲ ਪੁੱਛਿਆ ਤੁਸੀਂ ਸਰ। ਬੇਸਿਕਲੀ ਕੀ ਹੈ ਕਿ ਸਾਡੇ ਸੈਂਸਿਸ ਅਸੀਂ ਯੂਜ਼ ਕਰਨੇ ਹੁੰਦੇ ਨੇ।
ਜੀ।
ਉਹ ਸੈਂਸਿਸ ਅਸੀਂ ਯੂਜ਼ ਕਰਕੇ ਆਰਾਮ ਦੇ ਨਾਲ ਦੱਸ ਸਕਦੇ ਹਾਂ ਵੀ ਇਹ ਕੀ ਚੀਜ਼ ਹੈ। ਉਹ ਸਾਰੇ ਸੈਂਸ ਆਪਣੇ, ਕਿਸੇ ਨਾਲ ਟੱਚ ਕਰਨਾ ਹੋ ਗਿਆ, ਸੁੰਘਣਾ ਹੋ ਗਿਆ, ਇਵਨ ਖਾਣਾ ਵੀ ਥੋੜ੍ਹਾ ਤੁਸੀਂ ਦੇਖਣਾ ਬੱਚੇ ਇਸ ਤਰ੍ਹਾਂ ਵੀ ਕਰ ਰਹੇ ਸੀ, ਖਾਣਾ ਹੋ ਗਿਆ, ਉਹ ਸੁਣਨਾ ਹੋ ਗਿਆ, ਇਹ ਸਾਰੀਆਂ ਚੀਜ਼ਾਂ ਯੂਜ਼ ਕਰਕੇ ਬੱਚੇ ਆਰਾਮ ਦੇ ਨਾਲ ਚੀਜ਼ ਦੱਸ ਸਕਦੇ ਆ।
ਅੱਛਾ,
ਪ੍ਰੈਕਟਿਸ ਇਹਨਾਂ ਦੀ ਅੱਛੀ ਹੋ ਗਈ ਤਾਂ ਕਰਕੇ ਬੜੀ ਜਲਦੀ ਦੱਸ ਸਕਦੇ ਆ ਬੱਚੇ।
ਨਹੀਂ, ਅਸੀਂ ਤਾਂ ਮਹਿਸੂਸ ਕਰਦੇ ਹਾਂ ਜੇ ਅਗਰ ਬਾਲ ਦਾ ਕਲਰ ਖੜਕਾਇਆ ਜਾਵੇ ਤਾਂ ਉਹ ਪਲਾਸਟਿਕ ਦਾ ਸਾਰਿਆਂ ਦਾ ਸੇਮ ਹੈ, ਕਲਰ ਕੋਈ ਵੀ ਹੋਵੇ ਆਵਾਜ਼ ਸੇਮ ਆਉਂਦੀ ਹੈ, ਤਾਂ ਇਹਨਾਂ ਨੂੰ ਕਿਵੇਂ ਜੱਜਮੈਂਟ ਹੁੰਦੀ ਉਸ ਚੀਜ਼ ਦੀ?
ਸਰ, ਇਹਨਾਂ ਦੇ ਸੈਂਸਿਸ ਕੰਮ ਕਰਦੀਆਂ ਨੇ। ਬੇਸਿਕਲੀ ਜਦੋਂ ਬੱਚਾ ਇੱਥੇ ਟੱਚ ਕਰਦਾ ਉਸ ਚੀਜ਼ ਨੂੰ, ਸੁਣਦਾ, ਉਹਨੂੰ ਸਮੈਲ ਕਰਦਾ ਉਸ ਕਲਰ ਦੀ, ਕਿਉਂਕਿ ਜਦੋਂ ਸਮੈਲ ਕੀਤੀ, ਮੰਨ ਲਓ ਬੱਚੇ ਦੇ ਹੱਥ 'ਤੇ ਔਰੇਂਜ ਬਾਲ ਫੜੀ ਹੈ ਤਾਂ ਔਰੇਂਜ ਕਲਰ ਦੀ ਕੋਈ ਵੀ ਚੀਜ਼ ਉਹਦੇ ਸਾਹਮਣੇ ਆ ਜਾਂਦੀ ਹੈ।
ਜੀ।
ਮਤਲਬ ਉਸ ਤਰੀਕੇ ਦੇ ਨਾਲ ਬੱਚਾ ਡਿਟੈਕਟ ਕਰ ਲੈਂਦਾ ਬੜੀ ਈਜ਼ੀ।
ਸੋ ਇਹ ਬਹੁਤ ਵਧੀਆ ਉਪਰਾਲਾ ਹੈ। ਇਸ ਤੋਂ ਇਲਾਵਾ ਆਪਣੇ ਡਿਸਟ੍ਰਿਕਟ ਵਿੱਚ ਵੀ ਸ਼ਾਇਦ ਕਿਤੇ ਕੋਈ ਹੋਰ ਚੱਲ ਰਿਹਾ ਹੈ ਪ੍ਰੋਗਰਾਮ?
ਸਰ ਨਹੀਂ, ਮੇਰੀ ਨੌਲੇਜ ਦੇ ਵਿੱਚ ਨਹੀਂ ਹੈ। ਮੈਨੂੰ ਲੱਗਦਾ ਕਿ ਸ਼ਾਇਦ ਪੰਜਾਬ ਦੇ ਵਿੱਚ ਵੀ ਗਵਰਨਮੈਂਟ ਸਕੂਲ ਜੱਲਾ ਜਿਹੜਾ ਹੈ ਸਾਡਾ Fatehgarh Sahib ਦਾ ਪਹਿਲੇ ਸਕੂਲ ਹੋਊਗਾ ਜਿੱਥੇ ਇਹ activity ਹੋਈ।
Very nice, very nice. ਸੋ ਅਸੀਂ ਵੀ ਕੋਸ਼ਿਸ਼ ਕਰਾਂਗੇ ਕਿ ਸਾਡੀ ਵੀਡੀਓਜ਼ ਦੇ ਰਾਹੀਂ ਵੱਧ ਤੋਂ ਵੱਧ ਲੋਕਾਂ ਦੇ ਵਿੱਚ ਇਸ ਚੀਜ਼ ਦਾ ਪ੍ਰਸਾਰ ਹੋ ਸਕੇ ਤੇ ਹੋਰ ਸਕੂਲਾਂ ਨੂੰ ਵੀ ਬੈਨੀਫਿਟ ਮਿਲੇ। ਤੇ ਜੇ ਕਿਸੇ ਨੂੰ ਤੁਹਾਡੀ ਸਲਾਹ ਦੀ ਲੋੜ ਹੋਵੇ ਜਾਂ ਕਿਸੇ ਟ੍ਰੇਨਿੰਗ ਦੀ ਕਿਸੇ ਸਕੂਲ ਦੇ ਵਿੱਚ ਲੋੜ ਹੋਵੇ ਤਾਂ ਉੱਥੇ ਕਿੰਨਾ ਕੋਆਪਰੇਸ਼ਨ ਕਰ ਪਾਓਗੇ?
ਸਰ, ਜ਼ਰੂਰ ਕਰਾਂਗੇ ਜੀ, ਐਜ਼ ਮੱਚ ਐਜ਼ ਪੋਸੀਬਲ ਜਿੰਨਾ ਅਸੀਂ ਕਰ ਸਕਦੇ ਹਾਂ ਜ਼ਰੂਰ ਕਰਾਂਗੇ।
Thank you sir. ਤੁਸੀਂ ਇਸ ਸਕੂਲ ਦੇ ਇੰਚਾਰਜ ਹੋ ਜੀ, ਤੁਹਾਡਾ ਸ਼ੁਭ ਨਾਮ?
ਹਾਂਜੀ ਸਰ। ਗੁਰਪ੍ਰੀਤ ਕੌਰ।
ਤੁਹਾਨੂੰ ਕਿਸ ਤਰ੍ਹਾਂ ਦਾ ਫਖਰ ਮਹਿਸੂਸ ਹੋ ਰਿਹਾ ਹੈ ਇਹਨਾਂ ਤੇ ਜਿਨ੍ਹਾਂ ਨੇ ਇਹ ਟ੍ਰੇਨਿੰਗ ਦਿੱਤੀ ਹੈ?
ਜਿਹੜੇ ਇਸ ਐਕਟੀਵਿਟੀਜ਼ ਦੇ ਪੂਰੀ ਓਵਰਆਲ ਜਿੰਨੀ ਵੀ ਐਕਟੀਵਿਟੀਜ਼ ਹੋਈਆਂ ਔਰ ਜੋ ਇਹਨਾਂ ਦੇ ਟ੍ਰੇਨਰ ਹੈ, ਮੈਨੂੰ ਬਹੁਤ ਪ੍ਰਾਊਡ, ਬਹੁਤ ਮਾਣ ਮਹਿਸੂਸ ਹੁੰਦਾ ਇਹਨਾਂ 'ਤੇ। ਮਤਲਬ ਨੋ ਡਾਊਟ, ਪਹਿਲੀ ਗੱਲ ਤਾਂ ਕੋਈ ਇੱਦਾਂ ਦੀ ਡਾਊਟ ਵਾਲੀ ਜਾਂ ਕੋਈ ਵੀ ਕਿਸੇ ਵੀ ਕਿਸਮ ਦੀ ਕਿਸੇ ਸ਼ੰਕਾ ਵਾਲੀ ਕੋਈ ਗੱਲ ਹੀ ਨਹੀਂ ਹੈਗੀ, ਕਿਉਂਕਿ ਇੰਨੇ ਹੋਣਹਾਰ, ਇੰਨੇ ਟੈਲੈਂਟਡ, ਮਤਲਬ ਚਲੋ ਮੈਂ ਤਾਂ ਆਪਣੇ ਕਲੀਗ ਕਹੂੰਗੀ, ਟੀਚਰ ਨੇ, ਕੰਪਿਊਟਰ ਫੈਕਲਟੀ ਵੀ ਸਾਡੇ ਵਿੱਚ ਮੌਜੂਦ ਹੈ।
ਜੀ ਜੀ,
ਮੈਂ ਆਪਣੇ ਆਪ 'ਤੇ ਮਤਲਬ ਪ੍ਰਾਊਡ ਫੀਲ ਕਰਦੀ ਹਾਂ ਵੀ ਇਸ ਤਰ੍ਹਾਂ ਦੇ ਸਹਿਯੋਗੀ ਜਾਂ ਮਤਲਬ ਸਾਡੇ ਨਾਲ ਜੋ ਟੀਚਰ ਹੈਗੇ ਸਾਡੇ ਸਕੂਲ ਦੇ ਵਿੱਚ ਮੌਜੂਦ।
ਜੋ ਬੱਚਿਆਂ ਦਾ ਬ੍ਰਾਈਟ ਫਿਊਚਰ ਦੇਖਣਾ ਚਾਹੁੰਦੇ
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ ਸਰ, ਬਹੁਤ ਜ਼ਿਆਦਾ ਸਹਿਯੋਗ ਹੈ ਅੰਡਰਸਟੈਂਡਿੰਗ ਪੱਖੋਂ ਵੀ, ਅਤੇ ਬੱਚਿਆਂ ਨੂੰ ਜਿਸ ਵੀ ਫੀਲਡ ਵਿੱਚ ਲੈ ਕੇ ਜਾਣਾ ਮਤਲਬ ਹਮੇਸ਼ਾ ਅੱਗੇ ਰਹਿੰਦੇ ਨੇ ਇਹ ਔਰ ਬਹੁਤ ਮੋਟੀਵੇਟ ਕਰਦੇ ਨੇ ਸਟਾਫ ਨੂੰ ਵੀ ਅਤੇ ਬੱਚਿਆਂ ਨੂੰ।
ਤੇ ਬਾਕੀ ਓਵਰਆਲ ਤੁਹਾਡੇ ਸਕੂਲ ਦਾ ਰਿਜ਼ਲਟ ਕੀ ਹੈਗਾ?
ਓਵਰਆਲ ਰਿਜ਼ਲਟ ਸਟੱਡੀਜ਼ ਦੇ ਪੱਖੋਂ, ਸਟੱਡੀ ਪੱਖੋਂ ਜੀ ਸਾਡਾ ਹੰਡਰਡ ਪਰਸੈਂਟ ਰਿਜ਼ਲਟ ਹੈ ਜੀ।
ਜੀ, Very nice.
ਅਤੇ ਲਾਸਟ ਈਅਰ ਵੀ ਜਿਹੜਾ ਹੁਣ ਲੇਟੈਸਟ ਆਪਣਾ ਸੈਸ਼ਨ ਲੰਘ ਕੇ ਗਿਆ, ਉਹਦੇ ਵਿੱਚ ਵੀ ਸਾਡਾ ਹੰਡਰਡ ਪਰਸੈਂਟ ਰਿਜ਼ਲਟ ਸੀਗਾ।
ਸੋ ਇਸ ਦੇ ਲਈ ਤੁਸੀਂ ਵੀ ਤੇ ਤੁਹਾਡਾ ਸਾਰਾ ਸਟਾਫ ਵੀ ਵਧਾਈ ਦੇ ਪਾਤਰ ਹੋ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਸਰ, ਬਿਲਕੁਲ।
ਸਾਡੇ ਚੈਨਲ ਵੱਲੋਂ ਵੀ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ।
ਬਹੁਤ ਬਹੁਤ ਸ਼ੁਕਰੀਆ ਸਰ, ਬਹੁਤ ਬਹੁਤ।
ਹੋਰ ਕੁਝ ਵਿਸ਼ੇਸ਼ ਕਹਿਣਾ ਚਾਹੋਗੇ?
ਬਸ ਸਰ, ਮੇਰਾ ਬੱਚਿਆਂ ਨੂੰ ਇਹੀ ਮੈਸੇਜ ਸੀਗਾ, ਚਲੋ ਥੋੜ੍ਹਾ ਬੱਚਿਆਂ ਨਾਲ ਗੱਲਬਾਤ ਹੋਈ ਸੀਗੀ, ਬੱਚਿਆਂ ਨੂੰ ਮੈਂ ਇਹੀ ਮੈਸੇਜ ਦਿੱਤਾ ਵੀ ਟ੍ਰੇਨਿੰਗ ਦਾ ਇੱਕ ਜੋ ਚਲੋ ਅਸੀਂ ਜੋ ਫਿਕਸ ਕੀਤਾ ਸੀ ਜਾਂ ਜੋ ਜਿੰਨੀ ਵੀ ਸਲਾਹ ਹੋਈ ਸੀ ਸਾਡੀ, ਦਸ ਦਿਨ ਦਾ ਅਸੀਂ ਮੰਨ ਕੇ ਚੱਲੇ ਸੀਗੇ।
ਜੀ। ਜੀ ਜੀ ਜੀ
ਚਲੋ, ਲਗਭਗ ਦਸ ਦਿਨਾਂ ਦੇ ਵਿੱਚ ਇਹ ਕੰਪਲੀਟ ਹੋ ਗਿਆ ਤੇ ਦਸ ਦਿਨਾਂ ਦੇ ਬਾਅਦ ਅੱਜ ਇਹਨਾਂ ਦਾ ਇੱਕ ਪਰਫਾਰਮੈਂਸ ਹੋ ਗਈ।
ਜੀ।
ਪਰਫਾਰਮੈਂਸ ਦੇ ਬਾਅਦ ਬੱਚੇ ਇਹ ਨਾ ਸਮਝਣ ਕਿ ਵੀ ਸਾਡਾ ਇੱਥੇ ਮਤਲਬ ਕੰਪਲੀਟ ਹੋ ਗਿਆ, ਵੀ ਹੁਣ ਸਾਨੂੰ ਕਿਸੇ ਨੇ ਟ੍ਰੇਨਿੰਗ ਨਹੀਂ ਦੇਣੀ।
ਐਂਡ ਹੋ ਗਿਆ।
ਵੀ ਇੱਕ ਤਾਂ ਇਹਨਾਂ ਨੂੰ ਬੱਚਿਆਂ ਨੂੰ ਮੈਂ ਵੈਸੇ ਪਹਿਲਾਂ ਬੁਲਾ ਕੇ ਮੈਸੇਜ ਦੇ ਦਿੱਤਾ ਸੀਗਾ ਵੀ ਤੁਸੀਂ ਇਹਨੂੰ ਕੰਟੀਨਿਊ ਰੱਖਣਾ ਪ੍ਰੈਕਟਿਸ ਨੂੰ ਔਰ ਲਾਈਫ ਟਾਈਮ ਪ੍ਰੈਕਟਿਸ ਰੱਖਣੀ ਹੈ।
ਵੈਰੀ ਨਾਈਸ।
ਤੇ ਬੱਚੇ ਹੱਸਣ ਲੱਗੇ ਜੀ, ਲਾਈਫ ਟਾਈਮ? ਮੈਂ ਕਿਹਾ ਜਦ ਤੱਕ ਧਰਤੀ ਤੇ ਹੈ, ਜਦ ਤੱਕ ਤੁਸੀਂ ਪ੍ਰੈਕਟਿਸ ਨੂੰ ਬਰਕਰਾਰ ਰੱਖਣੀ ਹੈ।
ਸਿੱਖਣਾ ਵੀ ਹੈ ਤੇ ਸਿਖਾਣਾ ਵੀ ਹੈ।
ਤੇ ਬ੍ਰੇਨ ਡਿਵੈਲਪਮੈਂਟ ਹੈ, ਬ੍ਰੇਨ ਦੀ ਐਕਸਰਸਾਈਜ਼ ਹੈ, ਸਟੱਡੀਜ਼ ਦੇ ਵਿੱਚ ਔਰ ਤੁਹਾਡੀ ਲਾਈਫ ਦੇ ਵਿੱਚ ਤੁਹਾਨੂੰ ਬਹੁਤ ਜ਼ਿਆਦਾ ਇਹਦੀ ਹੈਲਪ ਮਿਲੇਗੀ। ਇਹ ਮੈਂ ਸਾਰੇ ਬੱਚਿਆਂ ਨੂੰ ਮੈਸੇਜ ਦਿੱਤਾ। ਬਾਕੀ ਬੱਚਿਆਂ ਲਈ ਮੇਰਾ ਇਹੀ ਮੈਸੇਜ ਹੈ, ਜਾਂ ਜਿੰਨੇ ਵੀ ਬੱਚੇ ਜਾਂ ਜੋ ਵੀ ਤੁਹਾਡੇ ਚੈਨਲ ਦੇ ਥਰੂ ਸਰ ਇਸ ਪ੍ਰੋਗਰਾਮ ਨੂੰ ਦੇਖਣਗੇ, ਉਹਨਾਂ ਲਈ ਵੀ ਇਹੀ ਮੈਸੇਜ ਹੈ ਵੀ ਅਗਰ ਕੁਝ ਆਪਾਂ ਨੂੰ ਮਤਲਬ ਸਿੱਖਣ ਦਾ ਜਾਂ ਕੁਝ ਕਰਨ ਦਾ ਜਜ਼ਬਾ ਹੁੰਦਾ ਹੈ, ਅਮਨ ਸਰ ਦੀ ਵਰਡਿੰਗ ਪਹਿਲੀ ਹੈ ਵੀ ਅਗਰ ਕੁਝ ਠਾਣ ਲਿਆ ਵੀ ਆਹ ਕੰਮ ਕਰਨਾ ਹੈ, ਚਾਹੇ ਜਿਹੇ ਜਿਹੇ ਮਰਜ਼ੀ ਹਾਲਾਤ ਹੋਣ, ਹੈ ਨਾ, ਟਫ ਕੰਡੀਸ਼ਨਸ ਦੇ ਵਿੱਚ ਵੀ ਅਸੀਂ ਉਸ ਕੰਮ ਨੂੰ ਕੰਪਲੀਟ ਕਰਨਾ ਹੀ ਹੈ।
ਜੀ।
ਪਹਿਲਾਂ ਆਪਣਾ ਇੱਕ ਪ੍ਰਣ ਹੁੰਦਾ ਤੇ ਫਿਰ ਆਪਾਂ ਉਹਦੇ ਉਪਰਾਲੇ ਕਰਦੇ ਵੀ ਕਿਸ ਹਾਲਾਤਾਂ ਦੇ ਵਿੱਚ ਕਿਵੇਂ ਕਿਵੇਂ ਅਸੀਂ ਉਹਨੂੰ ਮਤਲਬ ਅੱਗੇ ਜਾਣਾ। ਤੇ ਬਾਕੀ ਬੱਚੇ ਅਗਰ ਕੋਈ ਇਸ ਮਤਲਬ ਇਨ ਐਕਟੀਵਿਟੀਜ਼ ਦੇ ਨਾਲ ਕੋਈ ਜੁੜਨਾ ਚਾਹੁੰਦਾ ਤਾਂ ਜ਼ਰੂਰ welcome ਹੈ। ਅਮਨ ਸਰ ਹਮੇਸ਼ਾ ਹਾਜ਼ਰ ਨੇ। ਕਿਤੇ ਜਿੱਥੇ ਵੀ ਮੇਰੀ ਕੋਈ ਹੈਲਪ ਦੀ ਲੋੜ ਪੈਂਦੀ ਹੈ ਸਰ, ਮੈਂ ਹਮੇਸ਼ਾ ਅਸੀਂ ਹਾਜ਼ਰ ਹਾਂ।